हिंदू साहब का बहुत ही धन्यवाद कि उन्होंने आज आप सबको मेरे राजभवन में दर्शन करने का मेरे को लाभ है मैं ऐसा मानता हूँ कि दुनिया में कोई चीज़ ऐसी नहीं है जो नहीं की जा सकती अगर आप लोग भी अपने सुझाव दें कि किस तरह से इस आंदोलन को आगे बढ़ाएं मैं अकेला नहीं बढ़ा सकूंगा केवल और केवल मानसिकता होनी चाहिए कि मुझे ये करना ही है और इस बुराई से पंजाब को बचाना ये मेरा कर्तव्य है मेरा एहसान नहीं है जब तक सारा समाज और जनता नहीं जुड़ेगी तब तक अभियान में सफलता नहीं मिलेगी मैं तो आपसे केवल इतना मेरा काम तो संधु जी ने आप और मुझे मिला दिया अब आप जैसा हुक्म करोगे सब वैसा मैं राजभवन और सरकार वो काम करेगी जो आप चाहोगे गवर्नर साहब ये पंजाब के बारे एक बड़ा दर्द रखते हैं ਔਰ ਕਰਮਯੋਗੀ ਹੋਣ ਕਰਕੇ ਆਲਰੇਡੀ ਇਹਨਾਂ ਦੇ ਮਨ ਦੇ ਵਿੱਚ ਮੈਨੂੰ ਪੱਕਾ ਯਕੀਨ ਹੈ ਇਹ ਸਾਂਝਾ ਕਰਨਗੇ ਇਹਨਾਂ ਕੋਲੇ ਪਲਾਨ ਹੋਏਗਾ ਕਿ ਅੱਪ ਅੱਗੇ ਕੀ ਕਰਨਾ ਹੈ ਔਰ ਦੂਸਰੀ ਗੱਲ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਕਿਉਂਕਿ ਮੈਨੂੰ ਮੌਕਾ ਮਿਲਦਾ ਰਹਿੰਦਾ ਗਵਰਨ ਸਾਹਿਬ ਤਦਕਰ ਤੌਰ ਤੇ ਵੀ ਮਿਲਦੇ ਨੇ ਉਹ ਪੰਜਾਬ ਦੇ ਦੋ ਗੱਲਾਂ ਨੂੰ ਲੈ ਕੇ ਬਹੁਤ ਚਿੰਤਤ ਨੇ ਇੱਕ ਜਿਹੜੀ ਅੱਜ ਇਸ ਚਰਚਾ ਕਰ ਰਿਹਾ ਨਸ਼ਿਆਂ ਬਾਰੇ ਉਹ ਕੁਝ ਵੀ ਕਰਨ ਨੂੰ ਤਿਆਰ ਨੇ ਪੰਜਾਬ ਦੇ ਵਾਸਤੇ ਨਸ਼ਿਆਂ ਦੀ ਅਲੰਪਤ ਵਾਸਤੇ ਇਹਨੂੰ ਖਤਮ ਕਰਨ ਵਾਸਤੇ ਔਰ ਦੂਸਰੇ ਪੰਜਾਬ ਦੇ ਵਿੱਚ ਮਹਿਲਾਵਾਂ ਸਾਡੀਆਂ ਭੈਣਾਂ ਮਾਤਾਵਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਲਿਆਉਣ ਦੇ ਵਾਸਤੇ ਉਹ ਚਾਹੁੰਦੇ ਨੇ ਕਿ ਵੱਡੀਆਂ ਮੁਹਿੰਮਾਂ ਪੰਜਾਬ ਦੇ ਵਿੱਚ ਸ਼ੁਰੂ ਕੀਤੀਆਂ ਜਾਣ ਇਹਨਾਂ ਦੋਨੋਂ ਚੀਜ਼ਾਂ ਨੂੰ ਲੈ ਕੇ ਸਾਡਾ ਪੰਜਾਬ ਇਤਿਹਾਸਕ ਪੱਖ ਤੋਂ ਸਭਿਆਚਾਰਕ ਪੱਖ ਤੋਂ ਪਾਈਚਾਰੇ ਦੇ ਪੱਖ ਤੋਂ ਹਰ ਪੱਖਾਂ ਤੋਂ ਇਹਨੂੰ ਮਾਣ ਪ੍ਰਾਪਤ ਹੈ ਇੱਕ ਸਾਂਝੀ ਮੁਹਿੰਮ ਜਿਹੜੀ ਹੈ ਨਸ਼ਿਆਂ ਨੂੰ ਇੱਥੇ ਤੋੜਨ ਦੇ ਲਈ ਉਹ ਰਵਾਸਤਿਕ ਜਥੇਬੰਦਕ ਜਿਹੜਾ ਹੈ ਉਹ ਪਾਕਿਸਤਾਨ ਮਜ਼ਬੂਤ ਕਰਨਾ ਚਾਹੀਦਾ ਹੈ ਆਪਾਂ ਪਹਿਲ ਕਦਮ ਇਤੇ ਹੈ ਕਿ ਅੱਜ ਇੱਕ ਪਹਿਲ ਕਦਮ ਕਰੀਏ ਇੱਕ ਵਾਅਦਾਈਏ ਪੰਜਾਬ ਦੇ ਅੰਦਰ ਨਸ਼ਿਆਂ ਨੂੰ ਰੋਕਣ ਦੇ ਲਈ ਖਤਮ ਕਰਨ ਦੇ ਲਈ ਇੱਕ ਜਿਹੜੀ ਮੁਹਿੰਮ ਹੈ ਉਹਦਾ ਜਿਹੜਾ ਆਗਾਜ਼ ਹੈ ਉਹ ਕੀਤਾ ਜਾਏ। ਅਗਰ ਸਰਕਾਰ ਪੰਜਾਬ ਦਾ ਐਜੂਕੇਸ਼ਨ ਵਿਭਾਗ ਜਿਹੜਾ ਹੈ ਅਗਰ ਸਕੂਲਾਂ ਨੂੰ ਅਸੀਂ ਪ੍ਰਿੰਸੀਪਲਾਂ ਤੱਕ ਡੀਓ ਤੱਕ ਅਸੀਂ ਸਾਰਿਆਂ ਕਰ ਲਈਏ ਉਹਨਾਂ ਦੇ ਦਹੀ ਅਸੀਂ ਮਹਿਮਨ ਨੂੰ ਲਾਮਬੰਦ ਕਰੀਏ ਇੱਕ ਪ੍ਰਣ ਪੱਤਰ ਪੜਾਣਾ ਪੈ ਕਿ ਲੈਰ ਦਾ ਬੰਦਾ ਉਹੀ ਹਿੱਸਾ ਬਣੇ ਜਿਹੜਾ ਆਪ ਨਸ਼ਾ ਨਹੀਂ ਕਰਦਾ। ਕਿਸੇ ਪ੍ਰਕਾਰ ਦਾ ਨਸ਼ਾ ਕਰਨ ਵਾਲਾ ਸਰ ਲਹਿਰ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ